ਕੀ ਖਾ ਰਹੇ? ਆਪੇ ਆਪੇ ਸਬਜ਼ੀ ਖਾ ਲਓ, ਖਾ ਲਓ, ਰੋਟੀ ਵੀ ਖਾ ਲਓ। ਮੈਂ ਨਹੀਂ ਖਾਣਾ ਪੁੱਤ, ਤੁਸੀਂ ਖਾ ਲਓ, ਤੁਸੀਂ ਖਾ ਲਓ, ਚਾਲੀ ਤੁਸੀਂ ਖਾ ਲਓ। ਬੜੇ ਸਿਆਣੇ ਹੋ ਗਏ ਤੁਸੀਂ ਤੇ ਹੁਣ, ਹਨਾ? ਹਾਏ, ਮਿਰਚ ਲੱਗ ਗਈ। ਦੂਸਰਾ ਚਮਚ ਦਾ, ਦੂਸਰਾ ਸਪੂਨ ਦਾ ਹੈ ਹੈ ਉਹ ਤੇਰੀ ਦੀ। ਓਹੋ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਨਾ, ਮੈਂ ਨਹੀਂ ਖਾਣੀ ਪੁੱਤ। ਹੈਂ, ਖਾ ਲਓ, ਥੱਲੇ ਆ ਜਾਓ ਨਾਲੇ ਇੱਥੇ ਪਹਾੜ ਤੇ ਚੜੇ ਹੋਏ ਤੁਸੀਂ। ਹਾਏ, ਚਲੋ ਮਾਮਾ ਮਾਮਾ ਦਾ ਮਾ ਆ ਮਾਮਾ ਦਾ ਪਾਣੀ ਦਾ ਪਾਣੀ ਪਾਣੀ ਪੀਣਾ ਨਾ? ਹਾਂ ਮਾਮਾ ਆ ਪਾਣੀ ਦਾ ਮੈਂ। ਆਏ ਨੀ, ਪੌਣਾ ਪੂਣਾ ਸਾਰਾ ਵਿੱਚ ਗਿਰਿਆ ਹੋਇਆ। ਨਹੀਂ, ਇਹਦਾ ਕੀ ਕਰਨਾ ਸੀ?
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੋਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਿ ਘਰ ਪਰਿਵਾਰ ਸਭ ਠੀਕ ਠਾਕ ਆ ਸਾਰੇ ਭੈਣ ਭਰਾ, ਹਨਾ? ਕਿਉਂਕਿ ਸਿਹਤ ਨਾਲ ਹੀ ਸਾਰਾ ਕੁਛ ਆ। ਜੇ ਆਪਣਾ ਆਪਣਾ ਸਰੀਰ ਤੰਦਰੁਸਤ ਹੋਊਗਾ ਤੇ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ, ਹਨਾ? ਤੰਦਰੁਸਤੀ ਹੋਊਗੀ ਫੇਰ ਹੀ ਆਪਾਂ ਪੈਸਾ ਕਮਾ ਸਕਦੇ, ਮਿਹਨਤ ਕਰ ਸਕਦੇ, ਹਨਾ? ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਆ, ਨਿਆਮਤ ਹੈ ਵਾਹਿਗੁਰੂ ਵੱਲੋਂ ਆਪਾਂ ਨੂੰ, ਹਨਾ? ਤੇ ਉਹ ਬਸ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਰਮਨ ਤੇ ਜਪਨੂਰ ਬਾਹਰ ਬੈਠੀਆਂ ਤੇ ਮੈਂ ਵੀਡੀਓ ਬਣਾਉਣ ਲੱਗਿਆ। ਬਾਕੀ ਵੀ ਜਪਨੂਰ ਦੀਆਂ ਐਲਤਾਂ ਐਲਤਾਂ ਕਹਿ ਲਓ, ਸ਼ਰਾਰਤਾਂ ਕਹਿ ਲਓ, ਹਨਾ, ਤੇ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਤੇ ਹੁਣ ਬਾਹਰ ਫਿਰਦੀ ਗੇੜੇ ਕੱਢਦੇ, ਦੇਖਦੇ ਹਾਂ ਕੀ ਕਰਦੀ ਆ। ਮੌਸਮ ਖਰਾਬ ਹੋ ਰਿਹਾ ਰਮਨ ਕਹਿੰਦੀ ਉਹ ਨਾ ਧੁੱਪ ਕੱਲ੍ਹ ਜਿਵੇਂ ਗਰਮੀ ਜੀ ਸੀਗੀ ਬਾਹਲੀ, ਹਨਾ, ਉੱਦਾਂ ਨਹੀਂ ਗੀ। ਤੇ ਉਹ ਫਿਰਦੀ। ਨਾ ਨਾ, ਮੈਂ ਮੁੱਢ ਤੇ ਗੋਰਾ ਹੋਰ। ਤੇ ਇੱਥੇ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਣੀ ਭੁੱਲ ਤੇ ਬਣਦਾ ਆਹ ਚੀਜ਼ਾਂ ਤੇ ਨਾ ਜੋੜਾਂ 'ਚ ਜੰਗਾਲ ਪੈ ਚੱਲੀ ਸੀਗੀ। ਆਹ ਦੇਖੋ, ਇਹ ਜੋੜਾਂ ਦੇ ਵਿੱਚ ਨਾ ਇੱਥੇ ਜੰਗਾਲ ਪੈ ਚੱਲੀ ਸੀਗੀ। ਤੇ ਫਿਰ ਭਾਜੀ ਮੈਨੂੰ ਕਹਿੰਦੇ, ਰਮਨ ਦੇ ਬ੍ਰਦਰ ਮੈਨੂੰ ਕਹਿੰਦੇ ਵੀ ਤੁਸੀਂ ਰੰਗ ਲਿਆ ਕੇ ਆਪਾਂ ਮਾਰ ਦਈਏ ਤੇ ਵੀ ਨਹੀਂ ਗਲ ਜਾਂਦਾ ਹੁੰਦਾ ਪੈਪ। ਤੇ ਉਹ ਆਪਾਂ ਨੂੰ ਵੀ ਪਤਾ ਵੀ ਜੰਗਾਲ ਜਿੱਥੋਂ ਪੈ ਜੇ ਫਿਰ ਉਹ ਖਾ ਹੀ ਜਾਂਦੀ ਹੈ, ਹਨਾ। ਫਿਰ ਅਸੀਂ ਜਾਣੀ ਕਿ ਵੀ ਜੰਗਾਲ ਪੱਟ ਕੇ ਤੇ ਰੰਗ ਕੀਤਾ ਵੀਲ ਚੇਅਰ ਦੇ ਜੋੜਾਂ ਨੂੰ ਜਿੱਥੇ ਜਿੱਥੇ ਸੀਗੀ। ਤੇ ਹੁਣ ਇਹ ਫਿਰਦੀਆਂ ਬਾਹਰ ਗੇੜੇ ਕੱਢਦੀਆਂ। ਮੈਂ ਇਹਨਾਂ ਹੈਗਾ ਵੀਲ ਚੇਅਰ ਆਪਣੀ ਚਾਰਜ 'ਤੇ ਲੱਗੀ ਵੀ ਆ।
ਤੇ ਪਤਾ ਨਹੀਂ ਚੀਜੀ ਕੋ ਲੈ ਕੇ ਆਈ ਕੁਰਕੁਰੇ
ਦੇਣੀ ਆ ਲੇਸ ਹੈ।
ਲੇਸ ਹੈ। ਮੈਂ ਨਾ ਫੋਨ ਚੱਕ ਕੇ ਤੁਰ ਨਹੀਂ ਸਕਦਾ ਗਾ,
ਲੜਾਈ ਕਰਦੀ ਲੜਾਈ। ਮਾਹੂ ਆ ਗਈ ਫਿਰ ਡੋਗੀ ਆਊਗਾ।
ਤੇ ਲਾਂਭਾ ਮੇਰੇ ਸਿਰ ਹੀ ਰਹਿੰਦਾ ਰਮਨ ਦਾ ਵੀ ਵੀਡੀਓ ਨਹੀਂ ਬਣਾਉਂਦੇ, ਵੀਡੀਓ ਨਹੀਂ ਬਣਾਉਂਦੇ। ਤੇ ਅੱਜ ਮੈਂ ਕਿਹਾ ਲਾਂਭਾ ਲਾ ਹੀ ਦੇ ਕੇ ਔਖੇ ਸੌਖੇ ਵੀਡੀਓ ਦੀ ਸ਼ੁਰੂਆਤ ਦਾ।
ਦਿਲਸ਼ਾਨ ਨਾ ਨਹੀਂ ਲੈਣਾ ਹੈਗਾ ਇਹਨੂੰ ਨਾ।
ਮੈਥੋਂ ਨਾ ਐ ਫੋਨ ਲੈ ਕੇ ਤੁਰਿਆ ਨਹੀਂ ਜਾਂਦਾ, ਮੈਂ ਤੁਰੂੰਗਾ ਜਾਂ ਫੋਨ ਤੁਰੂਗਾ, ਇਸ ਕਰਕੇ
ਨਾ ਨਹੀਂ ਅਨੂ ਨਾ ਆ ਨਹੀਂ ਖਾਣਾ, ਹਾਂ ਸਾਰੇ ਮਿੱਠਾ ਮਿੱਠਾ ਕਰੇਗੀ।
ਵੀ ਮੈਂ ਫੋਨ ਚੱਕ ਕੇ ਤੁਰ ਨਹੀਂ ਸਕਦਾ।
ਉਹਨੇ ਪਿੰਮ ਪੋਮ ਦੇਖ ਲਿਆ, ਹੁਣ ਮਗਰ ਪੈ ਗਈ ਏ।
ਕੀ ਪਿੰਮ ਪਾਉਂ
ਲੋਲੀਪੌਪ
ਆ ਨੂਰਾ ਆਇਆ, ਆਪਾਂ ਲੈ ਕੇ ਅੱਗੇ ਪਤਾ
ਆ ਤੂੰ ਸ਼ੋ ਦੁਕਾਨ ਤੋਂ ਲੈ ਕੇ ਆਉਂਗੇ।
ਆ ਜਾਓ, ਕੰਧ ਤੋਂ ਲੈ ਕੇ ਅੱਗੇ ਆ, ਚੱਲ ਗਏ ਆ ਜਾ।
ਆ ਜਾ ਚੀਜੀ ਲੈ ਆਓ ਪਾਪਾ ਨਾਲ।
ਇੱਕ ਚੀਜ਼ ਖੋਹਣੀ ਹੁੰਦੀ ਨੇ ਤੇ ਸਿੱਪੇ ਲੈ ਕੇ ਆਏ।
ਸਿੱਪੇ ਲੈ ਕੇ ਆਈ ਇਹਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਵਾਂ। ਅਤੇ ਮੈਂ ਰਹਿ ਗਈ ਸੀ ਸਤਿ ਸ਼੍ਰੀ ਅਕਾਲ ਬੁਲਾਉਣੀ, ਕਿਉਂਕਿ ਮੈਂ ਜਪਨੂਰ ਦੇ ਵਿੱਚ ਜ਼ਿਆਦਾ ਧਿਆਨ ਸੀ ਮੇਰਾ ਬਾਹਰ ਨੂੰ, ਅਤੇ ਬਾਹਰ ਤੁਹਾਡੇ ਭਾਜੀ ਵੀਡੀਓ ਬਣਾਈ ਜਾ ਰਹੇ ਸੀ ਜਦੋਂ, ਅਤੇ ਉਹਨਾਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਸੀ ਵੀਡੀਓ ਬਣਾਉਣ 'ਚ। ਅਤੇ ਉਹਨਾਂ ਕਿਉਂਕਿ ਜਪਨੂਰ ਦਾ ਨਾ ਇਹ ਹੈ ਕਿ ਧਿਆਨ ਰੱਖਣਾ ਪੈਂਦਾ, ਅਤੇ ਇਸ ਲਈ ਮੈਂ ਤੁਹਾਡੇ ਭਾਜੀ ਨੂੰ ਕਹੀ ਜਾਂਦੀ ਹਾਂ ਕਿ ਥੋੜ੍ਹੀ ਥੋੜ੍ਹੀ ਕਰਕੇ ਨਾ ਤੁਸੀਂ ਵੀਡੀਓ ਬਣਾ ਲਓ। ਚਲੋ ਕਿਸੇ ਟਾਈਮ ਥੋੜ੍ਹਾ ਜਿਹਾ ਔਖਾ ਵੀ ਹੋ ਜਾਂਦਾ ਉਹਨਾਂ ਲਈ। ਬਾਕੀ ਇਹ ਹੈ ਕਿ ਅੱਜ ਨਾ ਅਸੀਂ ਬਾਹਰ ਜਦੋਂ ਬੈਠੇ ਸੀ ਨਾ, ਅਤੇ ਹਰਜੀਤ ਦੇ ਭਾਜੀ, ਤੁਹਾਡੇ ਭਾਜੀ ਦਾ ਫੋਨ ਨਹੀਂ ਚੱਲ ਰਿਹਾ ਸੀ। ਫੋਨ ਚਲਾਉਂਦੇ ਚਲਾਉਂਦੇ ਕੀ ਹੋਇਆ, ਮੈਨੂੰ ਕਹਿੰਦੇ ਮੇਰਾ ਨਾ ਫੋਨ ਰੀਸੈਟ ਮਾਰ ਦੇ। ਰੀਸੈਟ ਮਾਰਦੇ ਮਾਰਦੇ ਕੀ ਹੋਇਆ, ਦੂਜਾ ਚਲੋ ਇੱਕ ਸਿੰਮ ਦੇ ਵਿੱਚ ਜਿਹੜੇ ਨੰਬਰ ਵਗੈਰਾ ਸੀ ਅਤੇ ਉਹ ਸਾਰੇ ਕੁਝ ਫੋਨ ਫੋਰਮੈਟ ਮਾਰਤਾ, ਸਾਰਾ ਸਾਫ਼ ਕਰਤਾ, ਅਤੇ ਉਹਦੇ ਵਜ੍ਹਾ ਕਰਕੇ ਜਿਹੜੇ ਭੈਣ ਭਰਾਵਾਂ ਦੇ ਕੋਂਟੈਕਟ ਨੰਬਰ ਸੀ ਨਾ, ਉਹ ਸਾਰਿਆਂ ਦੇ ਸਭ ਡਿਲੀਟ ਹੋ ਗਿਆ।
ਸਭ ਸਭ ਕਲੀਅਰ ਕਰਤੇ, ਮੈਨੂੰ ਟੈਨਸ਼ਨ ਪਈ ਪਈ ਆ।
ਐਡਾ ਵੱਡਾ ਨੁਕਸਾਨ ਹੋ ਗਿਆ ਇਸ ਚੀਜ਼ ਦਾ ਹੋਇਆ ਕਿ ਉਹ ਸੱਤ ਸੌ ਕੱਲ੍ਹ ਹੀ ਅਜੇ ਮੈਂ ਕੱਲ੍ਹ ਹੀ ਅਜੇ ਮੈਂ ਚੈੱਕ ਕੀਤਾ ਸੀ, ਮੈਂ ਕਿਹਾ ਤੁਹਾਡੇ ਕੋਲ ਇੰਨਾ ਨੰਬਰ ਹੈਗਾ।
ਸੱਤ ਸੌ ਨੰਬਰ ਸੀਗਾ ਮੇਰੇ ਕੋਲ, ਸਾਰਾ ਫੱਟੀ ਪੋਚਤੀ।
ਅਤੇ ਚਲੋ ਆਪਣੇ ਪਿੰਡ ਵਗੈਰਾ ਦੇ ਵਾਲਿਆਂ ਦਾ ਵੀ ਸੀ ਨੰਬਰ, ਅਤੇ ਬਾਕੀ ਜਿਨ੍ਹਾਂ ਦੇ ਵਲੋਗ ਬਣਾ ਵਲੋਗ ਦੇਖਦੇ ਜਿਹੜੇ ਭੈਣ ਭਰਾ ਸਾਰੇ, ਉਹਨਾਂ ਸਭ ਦਾ ਨੰਬਰ ਹੈ ਨਾ, ਮੈਂ ਉਹ ਸਭ ਦੇ ਨੰਬਰ ਤੁਸੀਂ ਦੇਖ ਲਓ, ਸੱਤ ਸੌ ਚਾਲੀ ਕੋਂਟੈਕਟ ਸੀ ਅਤੇ ਉਹ 'ਚੋਂ ਕੋਈ ਵੀ ਨਹੀਂ ਰਿਹਾ, ਇੱਕ ਵੀ ਨਹੀਂ ਰਿਹਾ।
ਬਾਕੀ ਵਲੋਗ ਦੇਖਦੇ ਆ ਸਾਰੇ ਭੈਣ ਭਰਾਵਾਂ ਦੇ ਸੀਗੇ।
ਅਤੇ ਮੈਂ ਇਹੀ ਕਹਾਂਗੀ ਕਿ ਜਿਨ੍ਹਾਂ ਜਿਨ੍ਹਾਂ ਕੋਲ ਹਰਜੀਤ ਦਾ ਨੰਬਰ ਉਹ ਜ਼ਰੂਰ ਉਹਨਾਂ ਨੂੰ ਮੈਸੇਜ ਕਰਨ WhatsApp 'ਤੇ, ਅਤੇ ਆਪਣਾ ਨੰਬਰ ਤਾਂ ਚਲੋ ਕੋਈ ਨਹੀਂ ਤੁਹਾਡਾ ਦੁਬਾਰਾ ਆ ਜੇ ਤਾਂ ਕਿ ਗੱਲਬਾਤ ਹੋ ਸਕੇ ਹੈ ਨਾ। ਅਤੇ ਇਸ ਚੀਜ਼ ਦਾ ਨੁਕਸਾਨ ਤਾਂ ਬਹੁਤ ਵੱਡਾ ਹੈ। ਬਾਕੀ ਜਿਹੜੀ ਹਰਜੀਤ ਦੇ ਫੋਨ 'ਚ I D ਚੱਲ ਰਹੀ ਸੀ, ਉਹਦਾ ਨੁਕਸਾਨ ਇਹ ਹੋ ਗਿਆ ਕਿ ਉਹਦੇ 'ਤੇ ਜਪਨੂਰ ਦੀਆਂ ਵੀਡੀਓ ਪਾਉਂਦੇ ਸੀ, ਉਹਦਾ ਵੀ ਸਬਸਕ੍ਰਾਈਬਰ ਬਹੁਤ ਸੀ, ਸੱਤ ਹਜ਼ਾਰ ਤੋਂ ਉੱਤੇ ਸੀ, ਅਤੇ ਉਹਦਾ ਵੀ ਨੁਕਸਾਨ ਹੋ ਗਿਆ ਕਿ I D ਉਹ ਵੀ ਡਿਲੀਟ ਹੋ ਗਈ। ਅਤੇ ਇਹ ਚੀਜ਼ ਹੋਈ। ਚਲੋ ਫੋਨ ਨੂੰ ਤਾਂ ਨਹੀਂ ਕੁਛ ਹੋਇਆ, ਪਰ ਜਿਹੜਾ ਇਸ ਚੀਜ਼ ਦਾ ਨੁਕਸਾਨ ਆ ਉਹ ਵੀ ਇਹ ਹੈ ਕਿ ਅਗਰ ਲਿਖੇ ਹੁੰਦੇ ਨੰਬਰ ਵਗੈਰਾ ਕਿਤੇ, ਫਿਰ ਤਾਂ ਚਲੋ ਕੋਈ ਨਹੀਂ ਸੀ ਜਾਂ ਹੈ ਨਾ, ਪਰ ਫੋਨ ਦਾ ਇੱਕ ਇਹ ਨੁਕਸਾਨ ਹੋ ਜਾਂਦਾ ਕਿ ਇਹਨੂੰ ਚਾਹੇ ਕ ਸਾਫ਼ ਕਰੋ, ਕਲੀਨ ਕਰੋ ਹੈ ਨਾ, ਅਤੇ ਜਾਂ ਉਵੇਂ ਟੁੱਟ ਜਾਏ ਤਾਂ ਤਾਂ ਵੀ ਨੁਕਸਾਨ ਹੀ ਹੋ ਜਾਂਦਾ। ਅਤੇ ਇੱਕ ਇਹ ਵੀ ਸਭ ਤੋਂ ਵੱਡਾ ਨੁਕਸਾਨ ਹੈ ਕਿ ਜਿਹੜੇ ਭੈਣ ਭਰਾਵਾਂ ਦੇ ਨੰਬਰ ਹੁੰਦੇ ਨੇ, ਉਹ ਵੀ ਉੱਡ ਜਾਂਦੇ ਨੇ। ਅਤੇ ਹੁਣ ਉਹ ਕੋਸ਼ਿਸ਼ ਇਹੀ ਕਰ ਰਹੇ ਨੇ ਕਿ ਉਹ ਵਾਪਸ ਆ ਜਾਏ ਕਿਸੇ ਤਰ੍ਹਾਂ। ਬਾਕੀ I D ਅਗਰ ਪੈ ਕੇ, I D ਤਾਂ ਪੈਣੀ ਕਿਵੇਂ ਆ, ਉਹ ਨਹੀਂ ਪਤਾ ਲੱਗ ਰਿਹਾ, ਨਹੀਂ ਤਾਂ ਪ ਕੀ ਪਤਾ ਵਾਪਸ ਆ ਜਾਏ, ਉਹੀ ਅਜੇ ਚੈੱਕ ਕਰ ਰਹੇ ਹਾਂ। ਅਤੇ ਇਹ ਕੰਮ ਮੇਰੇ ਤੋਂ ਹੋ ਗਿਆ ਨੁਕਸਾਨ ਜਿਹਾ, ਕਿਉਂਕਿ ਤੁਹਾਡੇ ਭਾਈ ਨੇ ਮੈਨੂੰ ਇਹ ਕਿਹਾ ਸੀ ਕਿ ਨੰਬਰ ਮੇਰੇ ਸਿੰਮ ਦੇ ਵਿੱਚ ਹੈ ਅਤੇ ਉਹ ਨਹੀਂ ਕੁਛ ਹੋਏਗਾ।
ਮੋਬਾਈਲਾਂ ਵਾਲਿਆਂ ਨੂੰ ਪੁੱਛਣਾ ਪਊਗਾ।
ਅਤੇ ਮੈਨੂੰ ਜਿੱਥੋਂ ਤੱਕ ਧਿਆਨ ਸੀ, ਮੈਂ ਕਿਹਾ ਸਿੰਮ ਵੀ ਨਿਕਲਦਾ ਏ, ਕੱਢਣਾ ਪੈਂਦਾ, ਤਾਂ ਕਰਕੇ ਉਹ ਫੋਨ ਨੂੰ ਕਲ ਸਾਫ਼ ਕੀਤਾ ਜਾਂਦਾ, ਕਲੀਨ ਕੀਤਾ ਜਾਂਦਾ। ਅਤੇ ਇਹ ਕਹਿੰਦੇ ਨਹੀਂ ਨਹੀਂ, ਹੋ ਜਾਏਗਾ, ਹੋ ਜਾਏਗਾ। ਮੈਨੂੰ ਜਿੱਥੋਂ ਤੱਕ ਹੈ, ਉਹ ਜਦੋਂ ਮੈਂ ਕਲੀਨ ਕੀਤਾ ਸਾਰਾ ਤਾਂ ਉਹਦੇ ਵਿੱਚ ਜਿਹੜੇ ਨੰਬਰ ਵੀ ਸੀ, ਉਹ ਵੀ ਸਾਰੇ ਸਾਫ਼ ਹੋ ਗਏ, ਕਲੀਨ ਹੋ ਗਿਆ। ਅਤੇ ਹੁਣ ਬੈਠੇ ਨੇ ਆਪਣਾ। ਉਸ ਫੋਨ ਦੇ ਵਿੱਚ ਨਾ, ਉਸ ਫੋਨ ਦੇ ਵਿੱਚ ਜਿਹੜੀ ਸਾਡੀ Ek Anokhi Jodi ਦੀ I D ਸੀ, ਉਹ ਵੀ ਹੈਗੀ ਸੀ।
ਮੇਰੀ ਰੱਖਤੀ ਫੁੱਟੀ ਪੂਛ ਕੇ।
ਇਹ ਸ਼ੁਕਰ ਕਰੋ ਕਿ ਮੇਰੇ ਫੋਨ ਦੇ ਵਿੱਚ ਵੀ ਚੱਲਦੀ ਪਈ ਹੈ I D, ਤਾਂ ਕਰਕੇ, ਨਹੀਂ ਤਾਂ ਤੁਸੀਂ ਜਿੰਨੇ ਵੀ ਭੈਣ ਭਰਾ, ਡੇਢ ਲੱਖ ਸਬਸਕ੍ਰਾਈਬਰ ਹੋ ਗਿਆ। ਅਸੀਂ ਨਾ ਸਗੋਂ ਇਸ ਚੀਜ਼ ਦਾ ਥੋੜ੍ਹਾ ਜਿਹਾ ਹੀ ਪਾਰਟੀ ਕਰਨੀ ਸੀ ਕਿ ਡੇਢ ਲੱਖ ਸਬਸਕ੍ਰਾਈਬਰ ਤੁਸੀਂ ਕਰ ਲਿਆ, ਤੁਸੀਂ ਤੁਹਾਡੀ ਵਜ੍ਹਾ ਨਾਲ ਅਸੀਂ ਡੇਢ ਸੌ ਲੱਖ ਸਬਸਕ੍ਰਾਈਬਰ 'ਤੇ ਪਹੁੰਚ ਗਏ ਹਾਂ, ਹੈ ਨਾ। ਚਲੋ ਅੱਗੇ ਅੱਗੇ ਵੀ ਪਹੁੰਚਾਂਗੇ, ਦੋ ਲੱਖ, ਤਿੰਨ ਲੱਖ, ਜਿੰਨੇ ਵੀ ਹੋ ਸਕੇ ਪਹੁੰਚਾਂਗੇ। ਤੁਹਾਡਾ ਅਗਰ ਐਵੇਂ ਸਾਥ ਬਣਿਆ ਰਹੇ ਅਤੇ ਅਸੀਂ ਵਲੋਗ ਦਾ, ਵਲੋਗਿੰਗ ਕਰਨ ਦਾ ਟਾਈਮ ਕਾਫੀ ਅੱਗੇ ਤੱਕ ਲੈ ਕੇ ਜਾਈਏ ਅਤੇ ਨਵਾਂ ਕਰਕੇ ਕੋਸ਼ਿਸ਼ ਕਰੀਏ, ਨਵਾਂ ਕਰੀਏ, ਕਿਉਂਕਿ ਥੋੜ੍ਹਾ ਜਿਹਾ ਹੁਣ ਜਪਨੂਰ ਵੀ ਥੋੜ੍ਹੀ ਵੱਡੀ ਹੋਈ ਜਾ ਰਹੀ ਹੈ ਅਤੇ ਉਹਦੇ ਕਰਕੇ ਅਸ ਮੈਨੂੰ ਇਹ ਕਿ ਥੋੜ੍ਹਾ ਜਿਹਾ ਆਪਾਂ ਵੀ ਬਾਹਰ ਅੰਦਰ ਜੇ ਜਾਵਾਂ ਕਰਾਂਗੇ, ਸ਼ਾਇਦ ਤਾਂ ਹੀ ਵੀਡੀਓ ਚੱਲੂਗੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਘਰੇ ਬੈਠ ਕੇ ਵੀ ਵੀਡੀਓ ਬਣਾਉਂਦੀ ਹਾਂ, ਕਿਉਂਕਿ ਗੱਲਾਂ ਬਾਤਾਂ ਵੀ ਚਾਹੀਦੀਆਂ ਅਤੇ ਗੱਲਾਂ ਬਾਤਾਂ ਘਰੇ ਬਹਿ ਕੇ ਰੋਜ਼ ਰੋਜ਼ ਨਹੀਂ ਆਉਂਦੀਆਂ ਨਵੀਆਂ।
ਕੁਛ ਨਵਾਂ ਕਰਨ ਦੀ ਕੋਸ਼ਿਸ਼।
ਕਈ ਵਾਰੀ ਬਾਹਰ ਜਾ ਕੇ ਨਵੀਂ ਚੀਜ਼ ਦੇਖ ਕੇ ਅਤੇ ਬੰਦੇ ਨੂੰ ਕੁਛ ਯਾਦ ਆ ਜਾਂਦਾ ਜਾਂ ਹੈ ਨਾ, ਉਹ ਚੀਜ਼ ਦਾ ਹਿਸਾਬ ਹੋ ਜਾਂਦਾ। ਤਾਂ ਕਰਕੇ ਮੈਂ ਕਹਿੰਦੀ ਹਾਂ ਤੁਹਾਡਾ ਸਾ ਸਾਥ ਐਵੇਂ ਹੀ ਬਣਿਆ ਰਹੇ।
ਸਾਡੀ ਨਵੀਂ ਬਿੱਲੀ ਉੱਤ ਖੜੀ ਹੈ, ਸਾਡੀ ਬਿੱਲੀ ਉੱਤ ਖੜੀ ਹੈ ਬਈ।
ਜੇ ਡੇਢ ਲੱਖ ਹੋਇਆ ਤਾਂ ਤਿੰਨ ਲੱਖ ਵੀ ਹੋਊ ਅਤੇ ਤਿੰਨ ਲੱਖ ਤੋਂ ਦਸ ਲੱਖ ਵੀ ਹੋਊ, ਐਵੇਂ ਬਣਿਆ ਰਹੇ।
ਚਾਚੀ ਕਾਕਾ ਦੋ ਚਾਰਿਆਂ ਨੂੰ, ਸਾਰਿਆਂ ਨੂੰ ਚਾਚੀ ਕਾਕਾ ਦੋ।
ਅਤੇ ਜਪਨੂਰ ਸੁੱਤੀ ਹੋਈ ਸੀ, ਹੁਣ ਉੱਠ ਗਈ।
ਪਹਿਲੇ ਲਾਉਣ ਲੱਗੀ ਹੈ ਬਿੱਲੀ ਸਾਡੀ। ਮੇਰੀ ਬਿੱਲੀ ਉੱਤ ਖੜੀ, ਓਏ ਮੇਰੀ ਬਿੱਲੀ ਉੱਤ ਖੜੀ, ਟਿੰਗ ਟਿੰਗ ਟਿੰਗ, ਮੇਰੀ ਬਿੱਲੀ ਉੱਤ ਖੜੀ, ਮੇਰੀ ਬਿੱਲੀ ਉੱਠ ਖੜੀ ਹੈ ਜੀ।
ਮੈਂ ਹੌਲੀ ਹੌਲੀ ਤਾਂ ਹੀ ਪਹਿਲੇ ਬੋਲ ਰਹੀ ਸੀ ਕਿ ਜਪਨੂਰ ਨਾ ਉੱਠ ਜਾਏ। ਜੱਪੂ ਉੱਠ ਗਿਆ, ਜੱਪੂ ਉੱਠ ਗਿਆ ਜੀ। ਜੱਪੂ ਚਾਚੀ ਗੱਲ ਕਰ ਦੋ, ਅਭੀ ਮੂਡ ਨਹੀਂ ਹੈ ਬਈ। ਹੁਣ ਅਸੀਂ ਥੋੜ੍ਹਾ ਜਿਹਾ ਪਾਰ ਪੂਰ ਕਰਾਂਗੇ।
ਚੰਗਾ ਚੰਗਾ,
ਹਾਂਜੀ, ਕਿਹੜੀ ਗੱਲ ਕੀ?
ਪਾ ਕਰ ਦੇ
ਮੰਮਾ ਕੋਲ ਆਣਾ, ਆ ਜਾਓ, ਆ ਜਾਓ ਫਿਰ।
ਜਾ ਜਾ।
ਆ ਮੇਰਾ ਪੁੱਤ।
ਬਹੁਤ ਵੱਡਾ ਘਾਟਾ ਰਮਨ ਨੇ ਮੈਨੂੰ ਪਾ ਦਿੱਤਾ ਹੈ, ਟੈਨਸ਼ਨ ਵੀ ਪੈ ਗਈ ਨਾਲ ਦੀ ਨਾਲ, ਹੈ ਨਾ।
ਟੈਨਸ਼ਨ ਬੜੀ ਪੈ ਗਈ ਮੈਨੂੰ ਆਪ ਸੀ ਜਦੋਂ ਉੱਡਿਆ, ਮੈਨੂੰ ਬੜੀ ਟੈਨਸ਼ਨ ਪੈ ਗਈ।
ਅਤੇ ਕਿਉਂਕਿ ਕਿਉਂਕਿ ਨਾ ਕਹਿੰਦੇ ਜਿਵੇਂ ਕਹਿੰਦੇ ਨੇ ਬੂੰਦ ਬੂੰਦ ਨਾਲ ਦਰਿਆ ਭਰਦਾ, ਹੈ ਨਾ। ਸੱਤ ਸੌ ਨੰਬਰ ਸੀਗਾ ਮੇਰੇ ਕੋਲ ਬਹੁਤ ਸਾਰੇ ਭੈਣ ਭਰਾਵਾਂ ਦਾ, ਹੈ ਨਾ, ਅਤੇ ਆਪਣੇ ਪਿੰਡ ਦਾ, ਹੈ ਨਾ।
ਆਪਣੇ ਪਿੰਡ ਵਾਲਿਆਂ ਦਾ, ਹੋਰ ਆਸੇ ਪਾਸੇ ਦਾ।
ਅਤੇ ਕੁਝ ਤਾਂ ਮੈਂ ਜਾਣੀ ਕਿ ਵੀ ਕਰ ਲਏ ਆ, ਕੁਝ ਰਮਨ ਕੋਲ ਵੀ ਸੀਗੇ, ਹੈ ਨਾ, ਅਤੇ ਉਹ ਰਮਨ ਨੇ ਮੈਨੂੰ ਭੇਜਤੇ।
ਮੇਰਾ ਮੇਰਾ ਤਾਂ ਡੇਢ ਸੌ ਸਾਰੇ ਸੀ।
ਅਤੇ ਰਮਨ ਕੋਲ ਤਾਂ ਵੈਸੇ ਵੀ ਡੇਢ ਸੌ ਕੰਟੈਕਟ ਹੀ ਆ, ਮੇਰੇ ਕੋਲ ਸੱਤ ਸੌ ਕੰਟੈਕਟ ਸੀਗਾ ਅਤੇ ਸਾਰਾ ਦਾ ਸਾਰਾ ਜਾਣੀ ਕਿ ਵੀ ਫੱਟੀ ਪੋਚੀ ਗਈ। ਅਤੇ ਚਲੋ ਕੋਈ ਖਾਸ ਗੱਲ ਨਹੀਂ ਕਿ ਨੰਬਰ ਤਾਂ ਫਿਰ ਵੀ ਆ ਜਾਂਦੇ ਹੁੰਦੇ ਆ।
ਜਿੰਨਾ ਭੈਣ ਭਰਾਵਾਂ ਕੋਲ ਤੁਹਾ ਮਤਲਬ ਤੁਹਾਡਾ ਨੰਬਰ ਹੈਗਾ ਹਨਾ, ਤੇ ਉਹ ਸਾਰੇ ਆਪਣਾ ਆਪ ਭੇਜ ਦੇਣ, ਮਤਲਬ ਕਿ WhatsApp 'ਤੇ ਕੰਟੈਕਟ ਕਰੀ ਜਾਣਾ ਹਨਾ।
ਅਤੇ ਹੂੰ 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 ਹੂੰ।
ਤੇ ਇੰਨਾ ਹੋ ਸਕਦਾ ਕਿ ਚਲੋ ਉਹ ਤੇ ਕੰਟੈਕਟ WhatsApp ਵਾਪਿਸ ਆ ਜਾਣਗੇ ਜੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ ਹਨਾ, ਕਿਉਂਕਿ ਵੀਡੀਓ ਪਹੁੰਚੇਗੀ ਤੇ ਤਾਂ ਹੀ ਤੁਹਾਨੂੰ ਇਹ ਚੀਜ਼ ਅੱਜ ਦੀ ਵੀਡੀਓ ਦੇ ਬਾਰੇ ਪਤਾ ਲੱਗੇਗਾ।
ਹੁਣ ਇੱਕ ਮੈਨੂੰ ਬਾਕੀ ਹੁਣ ਆਇਆ ਸੀਗਾ, ਉਹ ਕਹਿੰਦੇ ਸੀ ਨਾ ਵੀ ਉਹ ਮੈਨੂੰ ਮੈਥੋਂ ਸਟੇਟਸ ਜਿਹੜਾ ਵਧੀਆ ਲੱਗਦਾ ਉਹ ਮੰਗ ਲੈਂਦੇ ਹੁੰਦੇ ਆ ਨਾ। ਮੈਂ ਚਲੋ ਭੈਣਾਂ ਮੰਗਦੀਆਂ ਜਦੋਂ ਮੈਂ ਸੈਂਡ ਕਰ ਦਿੰਦਾ ਹੁੰਦਾ, ਅਤੇ ਉਹ ਮੰਗਿਆ ਉਹਨਾਂ ਨੇ, ਮੈਂ ਕਿਹਾ ਜੀ, ਮੈਂ ਕਿਹਾ ਐਂ ਕਰਕੇ ਰਮਨ ਤੋਂ ਮੈਂ ਸੈੱਟ ਕਰਵਾਇਆ ਸੀਗਾ ਰੀਸੈਟ, ਠੀਕ ਹੈ, ਉਹਨੇ ਸਾਰਾ ਕੁਝ ਰੀਸੈਟ ਮਾਰਤਾ ਅਤੇ ਇਸ ਕਰਕੇ ਵੀ ਸਟੇਟਸ ਸਟੂਟਸ ਜਿਹੜੇ ਪਹਿਲਾਂ ਲੱਗੇ ਲੁੱਗੇ ਹੋਣਗੇ ਉਹ ਰਹਿ ਗਏ ਆ, ਤੁਹਾਨੂੰ ਸ਼ਾਇਦ ਨਜ਼ਰ ਆਉਂਦੇ ਹੋਣਗੇ, ਹੈ ਨਾ।
ਹੂੰ।
ਅਤੇ ਅਦਰਵਾਈਜ਼ ਮੇਰੇ ਮੋਬਾਇਲ ਦੇ ਵਿੱਚ ਕੁਛ ਵੀ ਨਹੀਂ ਗਾ ਇਸ ਵਕਤ, ਮੇਰੇ ਮੋਬਾਇਲ ਦੇ ਵਿੱਚ ਕੋਈ ਫੋਟੋ ਵੀ ਨਹੀਂ ਰਹੀ ਅਤੇ ਸਭ ਡਿਲੀਟ ਮਾਰਤਾ।
ਉਹਦੇ 'ਚ ਉਹ ਨਹੀਂ ਕੀਤਾ ਤੁਸੀਂ, ਉਹ ਕੰਟੀਨਿਊ ਕਰ ਉਹ ਕਰ ਦੇਣਾ ਸੀ ਕਿ ਬੈਕਅਪ ਨਹੀਂ ਕਰਨਾ ਸੀ, ਨਿਊ ਨਵੇਂ ਉਹ WhatsApp 'ਚ ਪਤਾ ਲੱਗ ਉਹੀ ਕੀਤਾ, ਉਹਦੇ 'ਚ ਤਾਂ ਆ ਗਏ ਹੋਣੇ ਵਾਪਸ ਹਨਾ।
ਕੀ? ਨਹੀਂ ਨਹੀਂ, ਉਹੀ ਕੰਟੀਨਿਊ ਕੀਤਾ ਗਾ WhatsApp ਤਾਂ। ਹਾਂ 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 ਹਾਂ
ਹਾਂ, ਤਾਂ ਹੀ ਆਏ ਨੇ, ਨਹੀਂ ਤੇ ਅਗਰ ਤੁਸੀਂ ਉਹਨੂੰ ਵੀ ਕਹਿੰਦੇ ਨਾ ਰੀਸਟਾਰਟ ਦੁਬਾਰਾ ਨਵੀਂ ਤੋਂ ਬਣਾਉਣੀ ਹੈ, ਫਿਰ ਉਹ ਕੁਛ ਨਹੀਂ ਆਉਣਾ ਸੀ ਤੁਹਾਡਾ ਵਾਪਸ।
ਨਹੀਂ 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 ਨਹੀਂ। ਹੂੰ ਹੂੰ ਆਇਆ ਤਾਂ ਕੁਛ ਵੀ ਨਹੀਂ ਵਾਪਸ, ਉਹ ਤਾਂ ਜਿਹੜੇ ਸਟੇਟਸ ਲੱਗੇ ਵੇ ਆ, ਹਾਂ, ਜਿਹਨਾਂ ਕੋਲ ਨੰਬਰ ਹੈਗਾ ਮੇਰਾ ਉਹ ਦੇਖੀ ਜਾਂਦੇ ਆ।
ਉਹਦੇ 'ਚ ਜਿਨ੍ਹਾਂ ਨੇ ਵੇਖਿਆ ਉਹ ਤੁਹਾਨੂੰ ਵਾਪਸ ਆ ਜਾਣਗੇ।
ਹਾਂ, ਇੱਦਾਂ। ਅਤੇ ਹੋ ਸਕਦਾ ਕਿਸੇ ਖਲ ਖੂੰਜੇ 'ਚ ਪਏ ਹੋਣ ਨੰਬਰ,
ਮੈਨੂੰ ਇਹ ਚੀਜ਼ ਦਾ ਬੜਾ ਹੀ ਹੋ ਰਿਹਾ, ਮੈਨੂੰ ਨਾ ਮਤਲਬ ਇੰਝ ਹੋ ਗਿਆ ਜਿਵੇਂ ਪਤਾ ਨਹੀਂ ਕੀ ਨੁਕਸਾਨ ਜਿਹਾ ਹੋ ਗਿਆ ਇਹ ਚੀਜ਼ ਦਾ।
ਕੋਈ ਖਾਸ ਗੱਲ ਨਹੀਂ ਤਾਂ, ਅਤੇ ਕੋਈ ਗੱਲ ਨਹੀਂ।
ਖਾਸ ਨਹੀਂ, ਹੁਣ ਜਿੰਨੀ ਦੇਰ ਤੱਕ ਨੰਬਰ ਨਹੀਂ ਵਾਪਸ ਆਉਂਦੇ ਉਨੀ ਦੇਰ ਤੱਕ ਤੇ ਹੈ ਹੀ।
ਅਤੇ ਹੁਣ ਪਹਿਲਾਂ ਅਗਲੇ ਨੂੰ ਪੁੱਛਣਾ ਪਿਆ ਕਰੂਗਾ ਕੌਣ ਬਾਈ, ਕੌਣ ਆ ਭੈਣੇ, ਹੈ ਨਾ, ਕਿੱਥੋਂ ਬੋਲਦੇ ਆ, ਹੈ ਨਾ।
ਹਾਂ, ਆਹ ਚੀਜ਼ ਕਿੱਥੋਂ ਦੀ ਬੋਲਦੇ। ਹਜੇ ਕੱਲ੍ਹ ਹੀ ਮਕਸੂਦਾ ਵਾਲੀ ਆਂਟੀ ਨੂੰ ਯਾਦ ਕਰ ਰਹੇ ਸੀ ਹਨਾ, ਜਲੰਧਰ ਤੋਂ ਜਿਹੜੇ ਸੀ, ਉਹਨਾਂ ਨਾਲ ਵੀ ਨਹੀਂ ਗੱਲ ਹੋਈ।
ਹਾਂ, ਉਹਨਾਂ ਦਾ ਫੋਨ ਆਇਆ ਸੀ, ਫੋਨ ਆਇਆ ਸੀ।
ਉਹਨਾਂ ਦੇ ਵੀ ਉਹ ਇਹੀ ਹੈ ਕਿ ਗੱਲ ਤੇ ਤਾਂ ਹੀ ਹੋ ਸਕਦੀ ਹੈ ਜੇ ਸਾਰਿਆਂ ਤੱਕ ਵੀਡੀਓ ਪਹੁੰਚ ਰਹੀ ਹੈ, ਤੇ ਤਾਂ ਸਾਰੇ ਜੇ ਸਾਡੀ ਅੱਜ ਅੱਜ ਦੀ ਵੀਡੀਓ ਸਾਰਿਆਂ ਤੱਕ ਪਹੁੰਚ ਰਹੀ ਹੈ ਤੇ ਪਲੀਜ਼ ਕੌਨ ਆਪਣਾ ਰਿਪਲਾਈ ਕਰਨ ਹਰਜੀਤ ਦੇ ਨੰਬਰ 'ਤੇ।
ਹਾਂ, ਉਹਨਾਂ ਦਾ ਫੋਨ ਆਇਆ ਵਾ ਸੀਗਾ, ਉਹਨਾਂ ਦੇ ਗੱਲ ਨਹੀਂ ਹੋਈ, ਹੈ ਨਾ।
ਇਹੀ ਹੈ ਕਿ ਚਲੋ ਆਪਣਾ ਇੱਕ ਦੂਜੇ ਨਾਲ ਜੁੜੇ ਰਹੀਏ, ਤੇ ਜੇ ਨੰਬਰ ਵਾਪਸ ਆ ਹੀ ਜਾਂਦੇ ਤੇ ਵਧੀਆ ਗੱਲ ਹੈ ਹਨਾ। ਤੇ ਬਾਕੀ ਡੇਢ ਲੱਖ ਸਬਸਕ੍ਰਾਈਬਰ 'ਤੇ ਅਸੀਂ ਥੋੜ੍ਹੀ ਜਿਹੀ ਸੈਲੀਬ੍ਰੇਟ ਕਰਾਂਗੇ, ਜ਼ਿਆਦਾ ਤਾਂ ਨਹੀਂ, ਬਹੁਤਾ ਨਹੀਂ ਕਰ ਸਕਦੇ, ਤੇ ਥੋੜ੍ਹਾ ਜਿਹਾ ਤਾਂ ਕਰਾਂਗੇ ਹੀ, ਕਿਉਂਕਿ ਤੁਹਾਡੀ ਹੈ, ਤੁਹਾਡੀ ਬਦੌਲਤ ਹੀ ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਆਪਣਾ ਤੁਸੀਂ ਐਵੇਂ ਹੀ ਸਾਥ ਦਿੰਦੇ ਰਹੋ। ਤੇ ਅੱਜ ਥੋੜ੍ਹਾ ਜਿਹਾ ਮੂਡ ਮੇਰਾ ਅਪਸੈਟ ਜਿਹਾ ਹੋ ਗਿਆ ਇਸ ਗੱਲ ਤੋਂ, ਬਹੁਤ ਸੱਚੀ ਮੈਂ ਕਹਿ ਰਹੀ ਹਾਂ।
ਨਹੀਂ, ਮੈਂ ਅਭੀ ਨੂੰ ਦਿਖਾ ਕੇ ਆਊਂਗਾ।
ਮੈਂ ਜੇ ਨਾ ਮੈਂ ਮੈਂ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਰੱਖ ਲੈਂਦੇ ਨਾ ਕਿ ਸਿੰਮ ਬਾਹਰ ਕੱਢ ਲਈ, ਸਿੰਮ ਕੱਢ ਲਈਏ ਫੋਨ ਦੇ ਵਿੱਚੋਂ, ਤੇ ਸ਼ਾਇਦ ਨਾ ਜਾਂਦਾ। ਮਤਲਬ ਕਿ ਆਪਣੇ ਆਪ 'ਚ ਮੈਨੂੰ ਬੜੀ ਹੁੰਦੀ ਪਈ। ਬੰਦਾ ਕਿੰਨਾ ਮਿਹਨਤ ਕਰਦਾ ਹੈ ਨਾ ਕਿਸੇ ਨਾਲ ਜੁੜਨ।
ਚਲੋ ਹੁਣ ਚੱਲ ਤੂੰ ਰੋਣ ਨਾ ਲੱਗ ਜੀ।
ਨਹੀਂ ਨਾ ਪਤਾ ਹੁੰਦਾ।
ਹੈਲੋ, ਹਾਏ ਬਿੱਲੀ ਮਾਣੋ, ਮਾਣੋ ਸਾਡੀ ਗਲਤੀ ਬਹੁਤ ਹੈ।
ਇਹ ਮੇਰੇ ਇੱਕ ਲੱਤ ਵੀ ਬੜੀ ਦਰਦ ਹੁੰਦੀ ਪਈ।
ਮੇਰੀ ਮਾਣੋ,
ਇਹ ਮਾਣੋ ਆ ਸਾਡੀ।